ਅੱਛਾ, ਕੱਲ ਤੁਸੀਂ ਮੈਨੂੰ ਫੋਨ ਕੀਤਾ ਸੀ ਕਿ ਤੁਹਾਡੇ ਪਿੰਡ ਵਿੱਚ ਕੋਈ ਮਾਈਨਿੰਗ ਹੋ ਰਹੀ ਹੈ।
ਜੀ।
ਦੱਸ ਪਾਓਗੇ ਇਹਦੇ ਬਾਰੇ?
ਜੀ ਸਰ, ਮੈਂ ਸੁਨੀਲ ਕੁਮਾਰ ਨਿਵਾਸੀ ਖਾਨਪੁਰ ਹਾਂ ਜੀ। ਤੇ ਕੱਲ ਮੈਂ ਇੱਥੇ ਹਾਰਡਲੀ ਕੋਈ 6, 6:30 ਵਜੇ ਦੇ ਕਰੀਬ ਇਧਰੋਂ ਮੈਂ ਜਾ ਰਿਹਾ ਸੀਗਾ ਤੇ ਮੇਰਾ ਸਿਰਫ ਇਹ ਕਾਰਨ ਸੀਗਾ ਇੱਧਰ ਆਉਣ ਦਾ ਕਿ ਮੇਰੇ ਗਲੀਆਂ ਵਗੈਰਾ ਟੁੱਟੀਆਂ ਹੋਈਆਂ ਸੀਗਾ ਤੇ ਮੈਂ ਸੋਚਿਆ ਕਿ ਇੱਧਰੋਂ ਭਰਤੀ ਆ ਰਹੀ ਹੈ ਤੇ ਸ਼ਾਇਦ ਕੋਈ ਨਿੱਜੀ ਤੌਰ ਤੇ ਕੋਈ ਸੁਧਾਰ ਰਿਹਾ ਹੋਣਾ ਤੇ ਮੈਂ ਇਹਨਾਂ ਨੂੰ ਟਾਈ ਅਪ ਕਰਕੇ ਤੇ ਮੈਂ ਆਪਣੀ ਗਲੀਆਂ 'ਚ ਵੀ ਸੁਧਵਾ ਲਾਂ। ਔਰ ਜਦੋਂ ਸਰ ਮੈਂ ਪਿੱਛੇ ਖੱਡ 'ਚ ਆਇਆ, ਜਿਹੜੇ ਤੁਸੀਂ ਪਹਿਲਾਂ ਕੈਮਰਾ ਮਾਰਿਆ, ਉਹ ਖੱਡ ਜਿੱਥੇ ਸਰ ਡੂੰਘਾਈ ਹੋਈ ਦੀ ਹੈ, ਟਾਇਰ ਦੇ ਨਿਸ਼ਾਨ ਲੱਗੇ ਹੋਏ ਆ ਜੀ। ਜਿੱਥੇ ਮੈਂ ਖੜਾ ਬਿਲਕੁਲ ਨਾਲ ਹੀ, ਮਤਲਬ ਕਿ 2 ਮਿੰਟ ਦਾ ਰਸਤਾ ਹੈਗਾ, ਉਹਦੇ ਵਿੱਚ ਇਹਨਾਂ ਨੇ ਜੇਸੀਬੀ ਲਗਾਈ ਹੋਈ ਸੀਗੀ, ਨਾਲ ਟਰਾਲੀ ਲਗਾਈ ਹੋਈ ਹੈ, ਜਿਹੜੇ ਤੁਸੀਂ ਨਿਸ਼ਾਨ ਲੈ ਲਏ ਆਲਰੇਡੀ। ਔਰ ਮੈਂ ਉਹ ਵੀ ਦੇਖਿਆ ਕਿ ਕਿਹਨਾਂ ਨੇ ਟਰਾਲੀ ਲਗਾਈ ਹੈ ਔਰ ਕਿਹਨਾਂ ਦੀ ਜੇਸੀਬੀ ਹੈ, ਮੈਨੂੰ ਸਭ ਪਤਾ ਹੈ ਜੀ। ਉਹ ਇੱਥੋਂ ਦੇ ਪਿੰਡ ਦੇ ਹੈਗੇ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਲੇਕਿਨ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਜੇ ਅਗਰ ਪ੍ਰਸ਼ਾਸਨ ਮੇਰਾ ਸਾਥ ਦਿੰਦਾ ਹੈ, ਮੈਂ ਇੱਕ ਗਵਾਹ ਦੇ ਤੌਰ ਤੇ ਮੈਂ ਉਹਨਾਂ ਦੇ ਨਾਮ ਵੀ ਲਵਾਂਗਾ ਔਰ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਵੀ ਦਵਾਵਾਂਗਾ। ਮੇਰੀ ਡੀਸੀ ਸਾਹਿਬ ਉਹਨਾਂ ਨਾਲ ਵੀ ਗੱਲ ਹੋਈ ਸੀਗੀ, ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਤੁਹਾਡੀ ਮਦਦ ਜ਼ਰੂਰ ਕਰਾਂਗੇ, ਲੇਕਿਨ ਅੱਜ ਮੌਸਮ ਖਰਾਬ ਹੋਣ ਦੇ ਕਾਰਨ ਸਾਡੇ ਕੋਲ ਕੋਈ ਇੱਥੇ ਟੀਮ ਨਹੀਂ ਪਹੁੰਚੀ। ਅਦਰਵਾਈਜ਼ ਅਸੀਂ ਇਹਨਾਂ ਦੀ ਕੜੀ ਕਾਰਵਾਈ ਕਰਵਾਵਾਂਗੇ ਜੋ ਨਾ ਆਏਗਾ। ਔਰ ਪਲੱਸ ਇਹ ਜਿਸ ਇਸ ਲੋਕੇਸ਼ਨ ਤੇ ਮੈਂ ਖੜਾ, hardly 2 minute left hand side ਚੱਲ ਜਾਓ, ਇੱਥੇ ਆਲਰੇਡੀ ਕਿਸੇ ਦਾ ਘਰ ਟੁੱਟਿਆ ਹੋਇਆ ਹੈ। ਔਰ ਕਾਰਨ ਕੀ ਹੈ? ਇਹ ਜਿਹੜੀ ਖੱਡ ਦੇ ਵਿੱਚੋਂ ਜੇਸੀਬੀ ਚਲਾ ਚਲੂ ਕੇ ਖੱਡੇ ਪਾ ਕੇ ਤੇ ਤਾਂ ਜਿਹੜਾ ਪਾਣੀ ਦਾ ਬਹਾਵ ਆਂਦਾ ਹੈ, ਇਹ ਮਿੱਟਾ ਔਰ ਲਾਗੇ ਘਰਾਂ ਨੂੰ ਜਿਹੜਾ ਨੁਕਸਾਨ ਹੁੰਦਾ ਪਿਆ। ਇਹ ਵਾਲਾ ਟੱਕ ਨੂੰ ਜਰਾ ਕੈਮਰਾ ਮਾਰਿਓ ਸਰ, ਇਹ ਨਾਲ ਹੀ ਉਧਰ ਕੈਮਰਾ ਮਾਰਿਓ ਜੀ, ਉਹ ਘਰ ਹੈ ਜੀ। ਨੂੰ ਇਹਨਾਂ ਘਰ ਦਾ ਕੋਈ ਨੁਕਸਾਨ ਹੁੰਦਾ ਹੈ, ਕਿਆ ਇੱਥੋਂ ਦੀ ਪੰਚਾਇਤ ਬੋਲੇਗੀ? ਕਿਆ ਇੱਥੋਂ ਦਾ ਕੋਈ ਮੈਂਬਰ ਬੋਲੇਗਾ? ਜਿਨ੍ਹਾਂ ਨੇ ਜੇਸੀਬੀ ਲਗਾਈ ਪ੍ਰਾਈਵੇਟ ਬੰਦਿਆਂ ਨੇ, ਉਹ ਬੋਲਣਗੇ? ਅਸੀਂ ਇੱਕ ਮੰਗ ਕਰਦੇ ਹਾਂ ਕਿ ਇਹਨਾਂ ਜੇਸੀਬੀ ਜਿਨ੍ਹਾਂ ਨੇ ਚਲਾਈਆਂ, ਉਹਨਾਂ ਤੇ ਵੀ ਕੜੀ ਕਾਰਵਾਈ ਹੋਏ। ਅੱਜ।